ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਹੋਰ ਇੱਕ ਨਵਾਂ ਡਿਜ਼ਾਈਨ ਦੋ ਰੰਗ 'ਚ। ਤੇ ਆਪਾਂ ਡਿਜ਼ਾਈਨ ਬਣਾਈ ਜਾਂਦੀ ਸੀ ਮੈਂ, ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਦਿੰਨੇ ਆ। ਦੇਖੋ, ਸ਼ਾਲ, ਮਫਰਲ, ਫਰਾਕ ਬਣਾਉਣੀ ਹੋਵੇ ਬੱਚਿਆਂ ਦੀ ਤਾਂ ਬਹੁਤ ਸੋਹਣਾ ਨਵਾਂ ਡਿਜ਼ਾਈਨ ਹੈ ਜੀ। ਦੇਖੋ ਕਿੰਨਾ ਸੋਹਣਾ ਜਾਲੀ ਵਾਲਾ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਇਹ ਡਿਜ਼ਾਈਨ। ਆਹ ਸਿਲਾਈ ਮੈਂ ਡਿਜ਼ਾਈਨ ਦੀ ਪਾਈ, ਦੋ ਹੀ ਸਿਲਾਈਆਂ ਦਾ ਡਿਜ਼ਾਈਨ ਹੈ ਜੀ, ਦੋਨਾਂ ਸਿਲਾਈਆਂ 'ਚ ਹੀ ਪੈਂਦਾ ਤੇ ਦੋ ਦੋ ਕੁੰਡਿਆਂ ਦਾ ਹੀ ਡਿਜ਼ਾਈਨ ਹੈ ਇਹ। ਤੇ ਇੱਕ ਇੱਕ ਕੁੰਡਾ ਆਪਾਂ ਸਾਈਡ 'ਤੇ ਰੱਖਣਾ। ਮੈਂ ਇੱਧਰ ਦੋ ਰੱਖੇ ਹੋਏ ਆ, ਆਪਾਂ ਦੋ ਵੀ ਰੱਖ ਸਕਦੇ ਹਾਂ, ਤੇ ਪਰ ਮੈਂ ਇੱਧਰ ਇੱਕ ਹੈ, ਇੱਧਰ ਦੋ ਕੁੰਡੇ ਆ। ਡਿਜ਼ਾਈਨ ਦੋ ਦੋ ਕੁੰਡਿਆਂ ਦਾ ਹੀ ਹੈ ਜੀ। ਆਪਾਂ ਧਾਗਾ ਪਿੱਛੇ ਕਰਕੇ ਜਿਹੜਾ ਇੱਕ ਕੁੰਡਾ ਪਤਾ ਰਿਹਾ, ਇੱਕ ਕੁੰਡਾ ਜਿਹੜਾ ਫਾਲਤੂ ਸੀ ਆਪਾਂ ਨੂੰ ਸਿੰਗਲ ਬਣਾ ਲਿਆ। ਬਣਾਉਣਾ ਨਹੀਂ ਗਾ ਜੀ, ਇਸ ਤਰ੍ਹਾਂ ਕਰਨਾ, ਧਾਗਾ ਇੱਧਰ ਹੀ ਰੱਖਣਾ, ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲੈਣਾ। ਅੱਗੇ ਫਿਰ ਧਾਗਾ ਇੱਧਰ ਕਰਾਂਗੇ, ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਆ ਇੱਥੇ ਧਿਆਨ ਰੱਖਿਓ ਜੀ, ਇੱਕ ਕੁੰਡਾ ਜਿਹੜਾ ਆਪਾਂ ਫਾਲਤੂ, ਇੱਕ ਕੁੰਡਾ ਇੱਧਰ ਜ਼ਿਆਦਾ ਸੀਗਾ, ਉਹ ਇੱਧਰ ਨਾਲ ਲੈ ਕੇ ਘਟਾਇਆ ਜਾਂਦਾ। ਆਹ ਵਾਲਾ ਆਪਾਂ ਇਹਦੇ ਨਾਲ ਲੈ ਕੇ ਦੋ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਆਪਾਂ ਇੱਥੇ ਵਧਾ ਲਿਆ।
ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ ਜੀ। ਮੈਂ ਬਣਾਈ ਜਾਂਦੀ ਸੀ, ਉਲਟੀ ਸਿਲਾਈ ਰਹਿ ਗਈ ਸੀ ਇਸ ਕਲਰ ਦੀ ਪਾਉਣ ਵਾਲੀ। ਸਿੱਧੇ ਪਾਸੇ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ ਅਤੇ ਹੁਣ ਆਪਾਂ ਆਹ ਵਾਲਾ ਕੁੰਡਾ ਅਤੇ ਆਹ ਕੁੰਡਾ ਇੱਥੋਂ ਲਵਾਂਗੇ ਸਿਲਾਈ, ਇਸ ਤਰ੍ਹਾਂ ਪਾ ਕੇ ਇਸ ਤਰ੍ਹਾਂ ਕੁੰਡਾ ਬਣਾ ਲਾਂਗੇ। ਫਿਰ ਆਪਾਂ ਦੋ ਕੁੰਡੇ ਇਕੱਠੇ ਬਣਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਅੱਗੇ ਫਿਰ ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ, ਇੱਕ ਕੁੰਡਾ ਆਪਾਂ ਕੱਢ ਲਾਂਗੇ ਵਿੱਚ ਦੀ ਇਸ ਤਰ੍ਹਾਂ। ਫਿਰ ਆਪਾਂ ਜਿਹੜੇ ਦੋ ਕੁੰਡੇ ਆ ਇਹਨਾਂ ਦਾ ਇੱਕ ਕੁੰਡਾ ਬਣਾ ਦਾਂਗੇ। ਇਹ ਆਪਾਂ ਕਈ ਵਾਰੀ ਇਸ ਤਰ੍ਹਾਂ ਕਰਕੇ ਦੂਜੇ ਡਿਜ਼ਾਈਨ ਬਣਾਉਂਦੇ, ਉਹਨਾਂ ਵਾਂਗੂ ਨਹੀਂ ਹੈਗਾ, ਇੱਕ ਥੋੜ੍ਹਾ ਜਿਹਾ ਅਲੱਗ ਹੈ, ਤਾਂਹੀਓ ਇਹ ਅਲੱਗ ਤਰ੍ਹਾਂ ਦਾ ਬਣਦਾ। ਰੰਗ ਇਹਦੇ ਵਿੱਚ ਆਪਾਂ ਜਿਵੇਂ ਆਪਣੇ ਕੋਲੇ ਬਚੇ ਖੁਚੇ ਨਿੱਕੇ ਨਿੱਕੇ ਰੰਗ ਪਏ ਆ ਤਾਂ ਸਾਰੇ ਰੰਗ ਪਾ ਕੇ ਹੀ ਆਪਾਂ ਇਹ ਡਿਜ਼ਾਈਨ ਬਣਾ ਸਕਦੇ ਹਾਂ। ਮੈਂ ਦੋ ਰੰਗ ਦਾ ਬਣਾਇਆ, ਜਿਵੇਂ ਇੱਕ ਰੰਗ ਦਾ ਵੀ ਬਣ ਸਕਦਾ, ਜ਼ਿਆਦਾ ਰੰਗਾਂ ਦਾ ਵੀ ਬਣ ਸਕਦਾ। ਅਤੇ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ ਇਹ ਡਿਜ਼ਾਈਨ। ਆਪਾਂ ਨੂੰ ਬੱਚਿਆਂ ਵਾਸਤੇ ਇਹੋ ਜਿਹੇ ਡਿਜ਼ਾਈਨ ਛੋਟੇ ਛੋਟੇ ਬਹੁਤ ਸੋਹਣੇ ਲੱਗਦੇ ਆ ਜੀ। ਇੱਥੇ ਵੀ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਅਤੇ ਹੁਣ ਆਪਣੇ ਕੋਲ ਇੱਥੇ ਰਹਿ ਗਏ ਦੋ ਕੁੰਡੇ। ਇਸ ਤਰ੍ਹਾਂ ਪਾਈ ਹੋਈ ਸੀ ਸਿਲਾਈ ਜਿਹੜੀ ਮੈਂ ਆਹ ਕਲਰ ਦੀ ਪਾਈ ਸੀ। ਹੁਣ ਆਪਾਂ ਧਾਗਾ ਇੱਧਰ ਹੀ ਰੱਖਾਂਗੇ ਆਹ, ਅਤੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਫਿਰ ਧਾਗਾ ਇੱਧਰ ਕਰਾਂਗੇ ਆਪਣੇ ਵੱਲ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਇੱਥੇ ਆਪਾਂ ਵਲ ਪਾ ਕੇ ਆਪਣਾ ਧਾਗਾ ਇੱਧਰ ਆਪਾਂ ਕੁੰਡਾ ਵਧਾ ਲੈਣਾ, ਜਿਹੜਾ ਆਪਾਂ ਦੋਵਾਂ ਦਾ ਇੱਕ ਕਰਾਂਗੇ, ਇੱਕ ਕੁੰਡਾ ਆਪਾਂ ਇੱਧਰ ਵਧਾ ਲੈਣਾ।
ਆਹੀ ਦੋ ਸਿਲਾਈਆਂ ਹੈ ਜੀ, ਦੋਨਾਂ ਸਿਲਾਈਆਂ 'ਚ ਡਿਜ਼ਾਈਨ ਇਹ ਬਣਦਾ। ਲਾਸਟ ਵਾਲਾ ਕੁੰਡਾ ਆਪਾਂ ਇਹਨੂੰ ਲੈ ਕੇ ਇਸ ਤਰ੍ਹਾਂ ਬਣਾ ਦਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਇੱਧਰੋਂ ਇਸ ਤਰ੍ਹਾਂ ਦਿਖਦਾ ਜੀ। ਸਿੱਧੇ ਪਾਸੇ ਤੋਂ ਇਸ ਤਰ੍ਹਾਂ ਦਿਖਦਾ ਇਹ। ਆਹੀ ਦੋ ਦੋ ਸਿਲਾਈਆਂ ਅਸੀਂ ਬਣਾਉਂਦੇ ਜਾਵਾਂਗੇ ਤਾਂ ਸਾਡਾ ਡਿਜ਼ਾਈਨ ਇਸ ਤਰ੍ਹਾਂ ਬਣਦਾ ਜਾਊਗਾ ਜੀ ਪੂਰਾ। ਚਲੋ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮੇਰੀ ਵੀਡੀਓ ਪੂਰੀ ਦੇਖਿਓ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਵੀਡੀਓ ਦੇਖਣ ਵਾਸਤੇ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।